ਆਜੋ, ਆਜੋ ਵੀਰੇ, ਆਜੋ।
ਸਿਮਰੋ ਸਿਮਰ ਸਿਮਰ ਸੁਖ ਪਾਉ, ਕਲ ਕਲੇਸ਼ ਤਨ ਮਾਹੀ ਮਿਟਾਉ। ਸਿਮਰੋ ਸਿਮਰ ਸਿਮਰ ਸੁਖ ਪਾਉ, ਕਲ ਕਲੇਸ਼ ਤਨ।
ਵੀਰੇ, ਦੂਜੀ ਵਾਰ ਪਵਾ ਲਿਆ ਕਰੋ ਯਾਰ, ਬਾਅਦ ਚ ਫਿਰ ਡਸਟਬਿਨ 'ਚ ਸਿੱਟੀ ਜਾਂਦਾ, ਖਾਧੀ ਜਾਂਦੀ ਨੀਗੀ ਇੱਕ ਵਾਰ ਦੋਰੀ।
ਬਠਿੰਡਾ ਦੇ ਵਿੱਚ ਡੀਜੇ ਫਰੈਂਡ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ। ਜਿਹੜੇ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਣ ਲੰਗਰ ਲਗਾਇਆ ਗਿਆ। ਸ਼ਹੀਦੀ ਦਿਹਾੜਾ ਜਿਹੜਾ ਸਾਹਿਬਜ਼ਾਦਿਆਂ ਦਾ, ਉਹ ਵੀ ਮਨਾਇਆ ਜਾ ਰਿਹਾ ਤੇ ਕਿਸਾਨ ਏਕਤਾ ਨੂੰ ਸਮਰਪਿਤ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਡੀਜੇ ਫਰੈਂਡ ਵੱਲੋਂ। ਉਹਨਾਂ ਦੀ ਪੂਰੀ ਟੀਮ ਆ, ਸਮਰਪਿਤ ਹੈ ਇਸ ਟੀਮ ਵੱਲੋਂ ਉਪਰਾਲਾ। ਇਸ ਤੋਂ ਬਾਅਦ ਹੈ ਜਿਹੜੀ ਦਿੱਲੀ ਰਵਾਨਾ ਹੋਊਗੀ ਟੀਮ ਦਿੱਲੀ ਜਿਹੜੀ ਇਹ, ਉਸ ਤੋਂ ਪਹਿਲਾਂ ਜਿਹੜਾ ਬਠਿੰਡਾ ਦੇ ਅਜੀਤ ਰੋਡ ਉੱਥੇ ਲੰਗਰ ਲਗਾਇਆ ਤੇ ਇਸ ਤੋਂ ਬਾਅਦ ਹੁਣ ਇਹ ਸਾਰੀ ਟੀਮ ਆ ਜਿਹੜੀ ਦਿੱਲੀ ਰਵਾਨਾ ਹੋਣੀ ਆ। ਅਸੀਂ ਗੱਲਬਾਤ ਕਰਦੇ ਹਾਂ ਸਾਡੇ ਨਾਲ ਜਿਹੜੇ ਓਨਰ। ਹਾਂਜੀ, ਕੀ ਨਾਮ ਆ? ਤੁਸੀਂ ਦੱਸਿਓ ਆਪਣਾ, ਜਿਹੜੇ ਸ਼ੁਰੂ ਕਰਨ ਲੱਗੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬੂਟਾ ਜ਼ੈਲਦਾਰ, DJ friends Bathinda, 100 ਫੁੱਟੀ ਰੋਡ ਬਠਿੰਡਾ ਦੀ। ਸੋ ਅੱਜ ਅਸੀਂ ਜੋ ਮਤਲਬ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਤੇ ਸਾਡੇ ਦਿੱਲੀ ਦੇ ਵਿੱਚ ਜੋ ਕਿਸਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਸਾਡਾ ਇਹ ਲੰਗਰ ਚੱਲ ਰਿਹਾ। ਵੈਸੇ 24 ਤਰੀਕ ਤੋਂ ਲੈ ਕੇ ਇਹ 30 ਤਰੀਕ ਤੱਕ ਲਗਾਤਾਰ ਚੱਲੂਗਾ, ਪਰ ਅੱਜ ਅਸੀਂ ਇੱਥੇ ਦਿਨੇ ਕੜ੍ਹੀ ਚਾਵਲ ਦਾ ਲੰਗਰ ਲਗਾ ਕੇ ਅਸੀਂ 2-3 ਵਜੇ, ਥੋੜ੍ਹੇ ਟਾਈਮ ਬਾਅਦ ਅਸੀਂ ਗੱਡੀਆਂ ਲੈ ਕੇ ਇੱਥੇ ਦੇ ਲੰਗਰ ਤਾਂ ਲਗਾਤਾਰ ਚੱਲਦਾ ਹੀ ਰਹੂਗਾ। ਉੱਥੇ ਵੀ ਅਸੀਂ ਇੱਕ ਕਿੰਨੂਆਂ ਦਾ ਲੰਗਰ ਲੈ ਕੇ ਕਿਸਾਨਾਂ ਵਾਸਤੇ ਜਾ ਰਹੇ ਹਾਂ ਤੇ ਇਕੱਠੇ ਹੋ ਕੇ ਅਸੀਂ ਕਿਸਾਨੀ ਸੰਘਰਸ਼ ਦੇ ਵਿੱਚ ਸ਼ਾਮਲ ਹੋ ਰਹੇ ਹਾਂ, ਕਿਉਂਕਿ ਜੇ ਸਰਕਾਰ ਦੀਆਂ ਇਹ ਬੁਰੀਆਂ ਨੀਤੀਆਂ ਦੇ ਖਿਲਾਫ ਸਾਨੂੰ ਵੀ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ, ਕਿਉਂਕਿ ਅਸੀਂ ਵੀਡੀਓ ਦੇਖਦੇ ਹਾਂ ਬੈਠੇ ਤੇ ਸਾਡੇ ਕਿਸਾਨ ਜੋ ਦਰਦ ਝੱਲ ਰਹੇ ਅੱਜ ਉੱਥੇ ਬੈਠੇ। ਸੋ ਸਾਨੂੰ ਸਭ ਨੂੰ, ਸਭ ਦੀ ਜ਼ਮੀਰ ਜੇ ਜਾਗਦੀ ਹੈ ਤਾਂ ਉਹਨੂੰ ਉੱਪਰ ਉੱਠ ਕੇ ਸਾਨੂੰ ਦਿੱਲੀ ਦੇ ਵੱਲ ਜ਼ਰੂਰ ਧਰਨੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਸੋ ਧੰਨਵਾਦ ਕਰਦਾ ਸਰ।
ਜ਼ੈਲਦਾਰ ਸਾਹਿਬ, ਬੂਟਾ ਜੈਲ ਜੀ, ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਹੈ, ਸ਼ਹਿਰ ਵਾਸੀ ਸਾਰੇ ਹੁਣ ਵਪਾਰੀ ਆ ਰਹੇ ਆ, ਕੀ ਕਹਿਣਾ ਚਾਹੋਗੇ ਬਾਕੀ ਲੋਕਾਂ ਨੂੰ ਵੀ ਕੰਮਕਾਰ ਛੱਡ ਕੇ ਤੁਸੀਂ ਵੀ ਆਪਦਾ ਹੁਣ ਜਾ ਰਹੇ ਹੋ?
ਸੋ ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਚਾਹੇ ਵਪਾਰੀ ਵਰਗ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਦੁਕਾਨਦਾਰ ਹੈ, ਕਿ ਹਰ ਇੱਕ ਦਾ ਫਰਜ਼ ਬਣਦਾ ਹੈ, ਕਿਉਂਕਿ ਜੋ ਇਹ ਘਟੀਆ ਨੀਤੀ ਸਰਕਾਰ ਨੇ ਅਪਣਾਈ ਹੈ, ਹਰੇਕ ਨੂੰ ਫਰਕ ਪੈਣਾ, ਕਿਉਂਕਿ ਜੇ ਕਿਸਾਨ ਹੈ ਤਾਂ ਸਾਰੀ ਦੁਕਾਨਦਾਰੀ ਹੈ, ਤਾਂ ਹੀ ਵਪਾਰ ਚੱਲੂਗਾ, ਸਭ ਕਿਸਾਨੀ ਦੇ ਵੱਧ ਚੜ੍ਹ ਕੇ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਕਿ ਉੱਥੇ ਹਿੱਸਾ ਬਣੀਏ ਆਪਾਂ, ਕਿ ਵੱਧ ਚੜ੍ਹ ਕੇ ਜਿੰਨਾ ਹੋ ਸਕਦਾ ਕੁਝ ਟਾਈਮ ਵਾਰੀਆਂ ਬੰਨ੍ਹ ਲਓ, ਵਾਰੀ ਵਾਰੀ ਜ਼ਰੂਰ ਜਾਣਾ ਚਾਹੀਦਾ ਜੀ।
ਉੱਥੇ ਲੰਗਰ ਕਿਸ ਚੀਜ਼ ਦਾ? ਦਿੱਲੀ ਹੁਣ ਤੁਸੀਂ ਟੀਮ ਜਾ ਰਹੀ ਹੈ, ਇੱਕ ਟੀਮ ਦੇ ਕਿੰਨੇ ਮੈਂਬਰ ਹੈ?
ਉੱਥੇ ਸਾਡੀ ਟੀਮ ਦੇ ਘੱਟੋ ਘੱਟ 15-20 ਮੈਂਬਰ ਅਸੀਂ ਜਾ ਰਹੇ ਹਾਂ। ਹੋ ਸਕਦਾ ਜੇ ਉਸ ਤੋਂ ਪਹਿਲਾਂ ਕੋਈ ਹੋਰ ਸਾਡੇ ਲਈ ਜਾਣ ਲਈ ਤਿਆਰ ਹੋਵੇ, ਅਸੀਂ ਆਪਣੀ ਗੱਡੀ ਦਾ ਪ੍ਰਬੰਧ ਅਸੀਂ ਕਰਕੇ ਦੇਵਾਂਗੇ ਉਹਨਾਂ ਨੂੰ, ਜਿਹੜੇ ਸਾਡੇ ਨਾਲ ਅਸੀਂ ਪਹਿਲਾਂ ਲਾਇਆ ਹੋਇਆ ਬੈਨਰ ਪਹਿਲਾਂ ਹੀ ਕਿ ਜੇ ਕੋਈ ਦਿੱਲੀ ਜਾਣ ਦਾ ਇੱਛੁਕ ਹੋਵੇ ਅਸੀਂ ਨਾਲ ਉਹਨੂੰ ਲੈ ਕੇ ਜਾਵਾਂਗੇ। ਸੋ ਅਸੀਂ ਉੱਥੇ ਕਿੰਨੂਆਂ ਦਾ ਲੰਗਰ ਲੈ ਕੇ ਜਾ ਰਹੇ ਹਾਂ ਜੀ।
ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਇਹ ਟੀਮ ਵੱਲੋਂ। ਦਿੱਲੀ ਰਵਾਨਾ ਹੋਣ ਤੋਂ ਪਹਿਲਾਂ ਇੱਥੇ ਲੰਗਰ ਲਗਾਇਆ ਗਿਆ ਤੇ ਉੱਥੇ ਕਿੰਨੂਆਂ ਦਾ ਲੰਗਰ, ਤੇ ਜੇ ਕੋਈ ਜਾਣਾ ਚਾਹੁੰਦਾ ਤਾਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਆ। ਤੇ ਇੱਕ ਜਿਹੜਾ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਇਹ ਟੀਮ ਵੱਲੋਂ ਉਪਰਾਲਾ ਕੀਤਾ ਗਿਆ, ਬੂਟਾ ਜੈਲਦਾਰ ਤੇ ਉਹਨਾਂ ਦੀ ਪੂਰੀ ਟੀਮ ਆ ਜਿਹੜੀ ਇਹ ਬਠਿੰਡਾ ਦੇ ਅਜੀਤ ਰੋਡ ਡੀਜੇ ਫਰੈਂਡ ਇਹ ਆਪਦੀਆਂ ਸੇਵਾ ਦੇ ਰਹੇ ਇੱਥੇ। ਤੇ ਇਹਨਾਂ ਦੇ ਦਿਲ ਦੇ ਵਿੱਚ ਆਇਆ ਕਿ ਕਿਸਾਨਾਂ ਨੂੰ ਉੱਥੇ ਜਾ ਕੇ ਲੰਗਰ ਲਾਇਆ ਜਾਵੇ ਤੇ ਸਮਰਪਣ ਤੇ ਬਾਕੀ ਆਪਣਾ ਜਿਹੜਾ ਇਹ ਆਪਦਾ ਕਾਰੋਬਾਰ ਇੱਥੋਂ ਹੁਣ ਬੰਦ ਕਰਕੇ ਉੱਥੇ ਪਹੁੰਚ ਰਹੇ ਆ, ਕਿਸਾਨਾਂ ਦੇ ਅੰਦੋਲਨ ਦੇ ਵਿੱਚ ਸ਼ਾਮਲ ਹੋ ਰਹੇ ਆ। ਤੇ ਹੋਰ ਵਪਾਰੀਆਂ ਨੂੰ ਵੀ ਅਪੀਲ ਕੀਤੀ ਇਹਨਾਂ ਨੇ ਵੀ ਹਰ ਇੱਕ ਨੂੰ ਇਸ ਅੰਦੋਲਨ ਦਾ ਹਿੱਸਾ ਬਣਨਾ ਚਾਹੀਦਾ, ਆਉਣਾ ਚਾਹੀਦਾ ਕਿਸਾਨਾਂ ਦੇ ਹੱਕ ਦੇ ਵਿੱਚ। ਇਹ ਸਾਰੀ ਜਿਹੜੀ ਡੀਜੇ ਦੀ ਟੀਮ ਆ, ਜਿਹੜੀ ਡੀਜੇ ਫਰੈਂਡ ਦੀ ਟੀਮ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਪਹਿਲ ਕਦਮੀ ਜਿਹੜੀ ਇਹਨਾਂ ਨੇ ਕੀਤੀ ਹੈ, ਬਠਿੰਡਾ ਦੇ ਅਜੀਤ ਰੋਡ ਤੋਂ ਸਾਰਾ ਆਪਦਾ ਲੈ ਕੇ ਇੱਥੋਂ ਭਾਂਡੇ ਟੀਂਡੇ ਸਾਰੇ ਚੱਕ ਕੇ ਉੱਥੇ ਲੈ ਕੇ ਜਾਣਗੇ, ਦਿੱਲੀ ਰਵਾਨਾ ਹੋਣਗੇ।
ਕਹਿੰਦੇ 2-2 ਮਿੰਟ ਸਾਡੀ ਵੀ ਲੈ ਲਓ।
ਕਿੰਨੂਆਂ ਦਾ ਜਿਹੜਾ ਲੰਗਰ ਆ, ਗੱਡੀਆਂ ਭਰ ਕੇ ਜਿਹੜੀਆਂ ਇੱਥੋਂ ਦਿੱਲੀ ਰਵਾਨਾ ਹੋਣਗੀਆਂ। ਡੀਜੇ ਫਰੈਂਡ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬੂਟਾ ਜੈਲਦਾਰ ਆ ਜਿਹੜਾ, ਇਹ ਪੂਰੀ ਟੀਮ ਆ ਉਹਨਾਂ ਦੀ, ਪੂਰੀ ਟੀਮ ਨੂੰ ਸਲਾਮ ਆ ਜਿਹੜੇ ਜਾ ਰਹੇ ਆ।
ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਦੀ ਟੀਮ ਵੱਲੋਂ, ਜਿਹੜਾ ਅੱਜ ਦਿੱਲੀ ਰਵਾਨਾ ਲਈ, ਤੇ ਗੱਡੀਆਂ ਇਹਨਾਂ ਦੀਆਂ ਹੈਗੀਆਂ ਤਿਆਰ। ਜੇ ਕਿਸੇ ਨੇ ਜਾਣਾ ਚਾਹੁੰਦਾ ਕੋਈ ਵੀਰ ਤਾਂ ਇਹਨਾਂ ਦੇ ਨਾਲ ਜਾ ਸਕਦੇ ਆ। ਬੂਟਾ ਜੈਲਦਾਰ ਜਿਹੜੇ ਸਿੰਗਰ ਵੀ ਹੈ ਪੰਜਾਬੀ ਤੇ ਇਹਨਾਂ ਦਾ ਡੀਜੇ ਵੀ ਆ, ਡੀਜੇ ਫਰੈਂਡ ਆ ਜਿਹੜਾ ਅਜੀਤ ਰੋਡ ਤੇ ਗੱਡੀਆਂ ਭਰ ਕੇ ਜਿਹੜੀਆਂ ਕਿੰਨੂ ਦੀਆਂ ਦਿੱਲੀ ਰਵਾਨਾ ਹੋ ਰਹੇ ਆ। ਕਿਸਾਨ ਵੀਰਾਂ ਲਈ ਜਿਹੜੇ ਅੰਦੋਲਨ ਦੇ ਵਿੱਚ ਬੈਠੇ ਆ। ਹੁਣ ਯੂਥ, ਕਾਰੋਬਾਰੀ, ਵਪਾਰੀ ਸਾਰੇ ਦਿੱਲੀ ਦਾ ਰੁਖ ਕਰ ਰਹੇ ਆ। ਇਹ ਸਾਰੀ ਟੀਮ ਇਹਨਾਂ ਦੀ ਵਧਾਈ ਦੇ ਪਾਤਰ ਹੈ। ਇਹ ਪੂਰੀ ਟੀਮ ਹੈ ਜਿਹੜੀ ਬੂਟਾ ਜੈਲਦਾਰ ਤੇ ਉਹਨਾਂ ਦੇ ਸਾਥੀ ਹੈ। ਬਹੁਤ ਸੋਹਣਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ। ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ। ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ, ਬਹੁਤ ਵਧੀਆ ਮੈਸੇਜ ਜਿਹੜਾ ਬੂਟਾ ਜੈਲਦਾਰ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਪੂਰੀ ਟੀਮ ਆ, ਤਿਆਰੀਆਂ ਹੁਣ ਜਾਣ ਦੀਆਂ ਜਿਹੜੀਆਂ ਇਹ।
ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਵੱਡਾ ਵੀਰ ਬੂਟਾ ਜੈਲਦਾਰ ਡੀਜੇ ਫਰੈਂਡਸ ਤੋਂ, ਜਿਨ੍ਹਾਂ ਨੇ 24 ਤਰੀਕ ਤੋਂ ਲਗਾਤਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਚੱਲ ਰਿਹਾ ਜੀ, 31 ਤਰੀਕ ਤੱਕ ਚੱਲੂਗਾ। ਉਸ ਅੱਜ ਲੰਗਰ ਤੋਂ ਉਪਰੰਤ ਸਾਡੀ ਸਾਰੀ ਟੀਮ ਦਿੱਲੀ ਵੱਲ ਰਵਾਨਾ ਹੋਊਗੀ। ਕਿਸਾਨ ਅੰਦੋਲਨ ਜਿਹੜਾ ਸਾਡਾ ਚੱਲ ਰਿਹਾ, ਉਹਦੇ ਵਿੱਚ ਸਾਥ ਦੇਣ ਵਾਸਤੇ ਡੀਜੇ ਫਰੈਂਡ ਤੇ ਸਾਰੀ ਟੀਮ ਰਵਾਨਾ ਹੋ ਰਹੀ ਹੈ ਜੀ ਇਸ ਤੋਂ ਬਾਅਦ।
ਹਾਂਜੀ ਵੀਰ ਜੀ, ਕੀ ਨਾਮ ਆਪਣਾ, ਕੀ ਕਹਿਣਾ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ ਤੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਭਾਗਸ਼ਾਲੀ ਹੈ ਜੋ ਸਾਡੇ ਸਤਿਕਾਰਯੋਗ ਬਾਈ ਬੂਟਾ ਜੀ, DJ friends royal city Bathinda ਤੋਂ, ਜਿਨ੍ਹਾਂ ਨੂੰ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ। ਦਿੱਲੀ ਜਾਣ ਵਾਸਤੇ ਸਾਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਸੇਵਾ ਕਰਨ ਦਾ ਮੌਕਾ ਬਖਸ਼ਿਆ। ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਜੋ ਵੀ ਕਿਸਾਨ ਵੀਰ ਉੱਥੇ ਬੈਠੇ ਨੇ, ਆਪਣੀ ਜ਼ਿੰਦਗੀ ਨਾਲ ਸੰਘਰਸ਼ ਕਰ ਰਹੇ ਨੇ। ਪਰਮਾਤਮਾ ਵਾਹਿਗੁਰੂ ਜਲਦੀ ਤੋਂ ਜਲਦੀ ਇਹ ਗੱਲ ਸਾਡੀ ਸੁਣੇ, ਮੋਦੀ ਸਰਕਾਰ ਜਲਦੀ ਜਲਦੀ ਸੁਣੇ ਤੇ ਅਸੀਂ ਰਾਜੀ ਖੁਸ਼ੀ ਆਪਣੇ ਨਵੇਂ ਸਾਲ ਤੇ ਆਪਦੇ ਘਰੇ ਆਈਏ। ਧੰਨਵਾਦ ਜੀ।
ਬਿਲਕੁਲ ਜੀ, ਬਹੁਤ ਵਧੀਆ ਹੈ। ਇਹ ਨਰੇਸ਼ ਕੁਮਾਰ ਸੀ ਜਿਨ੍ਹਾਂ ਨੇ ਗੱਲਾਂ ਸਾਂਝੀਆਂ ਕੀਤੀਆਂ। ਹਾਂਜੀ, ਕੀ ਨਾਮ ਆਪਣਾ, ਕੀ ਕਹਿਣਾ ਚਾਹੋਗੇ?
ਸੁਖਜਿੰਦਰ ਸਿੰਘ ਜੀ।
ਹਾਂਜੀ ਸੁਖਜਿੰਦਰ ਜੀ, ਕਿਸ ਤਰ੍ਹਾਂ ਤਿਆਰੀਆਂ ਹੁਣ ਜਾ ਰਹੇ ਹੋ ਸਾਰੇ ਦਿੱਲੀ, ਕੀ ਕਹਿਣਾ ਚਾਹੋਗੇ?
ਤਿਆਰੀਆਂ ਜੀ, ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਕੁਛ ਮਰਜ਼ੀ ਹੋ ਜੇ ਵੀ ਅਸੀਂ ਪਿੱਛੇ ਨਹੀਂ ਹਟਣਾ। ਹੁਣ ਇੱਥੇ ਕਈ ਦਿਨ ਤੋਂ ਲੈ ਕੇ ਆ ਦੋਸਤ ਲੱਗੇ ਵੇ ਆ, ਟੌਮ ਐਂਡ ਜੈਰੀ ਨਾਲ ਪੀਜ਼ੇ ਵਾਲੇ ਮੁੰਡੇ ਆ, ਬੂਟਾ ਬਾਈ ਡੀਜੇ ਵਾਲੇ, ਇੱਕ ਦੋ ਹੋਰ ਮੁੰਡੇ ਆ, ਸਹਿਯੋਗ ਨਾਲ ਲੰਗਰ ਚੱਲ ਰਿਹਾ। ਇਹ 30 ਤਰੀਕ ਤੱਕ ਇਸ ਤਰ੍ਹਾਂ ਹੀ ਚੱਲਣਾਗਾ। ਹੁਣ ਡੇਲੀ ਜਾਂਦੇ ਰਹਿੰਦੇ ਆ, ਟਰਾਲੀਆਂ ਵੀ ਜਾਂਦੀਆਂ ਪਿੰਡਾਂ ਚੋਂ। ਹੁਣ ਅੱਜ ਬਾਈ ਬੂਟੇ ਵਰਗਿਆਂ ਨੇ ਆਪਦੀਆਂ ਗੱਡੀਆਂ ਤਿਆਰ ਕਰੀਆਂ, ਇਹ ਵੀ ਜਾ ਰਹੇ ਆ। ਅਸੀਂ ਤਾਂ ਮੋਦੀ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਥੇ ਮਰਜ਼ੀ ਭੱਜ ਲਾ, ਅਸੀਂ ਪਿੱਛੇ ਨਹੀਂ ਹਟਣਾਗਾ। ਜਿੰਨਾ ਚਿਰ ਮਰਜ਼ੀ ਚੱਲਣਾ ਚੱਲ, ਅਸੀਂ ਚੱਲਣ ਨੂੰ ਤਿਆਰ ਹਾਂ।
ਹਾਂਜੀ ਵੀਰ ਜੀ, ਹੋਰ ਵੀ ਵੀਰ ਖੜੇ ਆ, ਕੀ ਕਹਿਣਾ ਚਾਹੋਗੇ?
ਅਸੀਂ ਜਿਹੜੀ ਇਹ ਮੋਦੀ ਸਰਕਾਰ ਆ, ਇੱਕ ਜ਼ਾਲਮ ਸਰਕਾਰ ਆ। ਜਿਹੜੀਆਂ ਉਦੋਂ ਸਾਹਿਬਜ਼ਾਦਿਆਂ ਵੇਲੇ ਵੀ, ਸਾਡੇ ਗੁਰੂਆਂ ਵੇਲੇ ਜਿਹੜੀਆਂ ਉਦੋਂ ਦੀਆਂ ਸਰਕਾਰਾਂ ਤੇ ਹੁਣ ਦੀਆਂ ਸਰਕਾਰਾਂ ਵਿੱਚ ਕੋਈ ਫਰਕ ਨਹੀਂਗਾ। ਉਹ ਐਜ਼ ਅ ਮੰਤਰੀ ਆ, ਐਜ਼ ਅ ਪ੍ਰਧਾਨ ਮੰਤਰੀ ਆ, ਜਿਹੜੇ ਸਾਡੀ ਆਵਾਜ਼ ਨਹੀਂ ਸੁਣ ਸਕਦਾ, ਉਹ ਇਹ ਨਹੀਂ ਦੇਖਦਾ ਕਿ ਸਾਡੇ ਬਜ਼ੁਰਗ ਨੌਜਵਾਨ, ਸਾਡੀਆਂ ਬਜ਼ੁਰਗ ਮਾਤਾਵਾਂ ਉਹ ਤਾਂ ਠੰਡ ਵਿੱਚ ਪਈਆਂ ਹੋਈਆਂ। ਸਾਨੂੰ ਇਹ ਗੱਲ ਦਾ ਬਹੁਤ ਹੀ ਜ਼ਿਆਦਾ ਰੋਸ਼ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਕਾਨੂੰਨ ਇਹ ਵਾਪਸ ਲਿੱਤੇ ਜਾਣ। ਪਰ ਇਹ ਸਿੱਖ ਕੌਮ ਆ, ਇਹ ਪਿੱਛੇ ਹਟਣ ਵਾਲੀ ਕੌਮ ਨਹੀਂ ਹੈਗੀ, ਠੀਕ ਆ। ਸਾਨੂੰ ਇਸ ਚੀਜ਼ ਦਾ ਹੱਲ ਚਾਹੀਦਾ, ਪਰ ਅਸੀਂ ਹੱਲ ਹਰ ਹਾਲਤ ਵਿੱਚ ਕਰਵਾ ਕੇ ਰਵਾਂਗੇ ਤੇ ਇਹ ਮੋਦੀ ਨੂੰ ਝੁਕਾ ਕੇ ਰਵਾਂਗੇ ਜੀ।
ਜ਼ੈਲਦਾਰ ਹਾਂ, ਲਾਸਟ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਅਸੀਂ ਜੇ ਸੰਘਰਸ਼ ਦੇ ਵਿੱਚ ਖੜੇ ਹਾਂ ਤੇ ਸਾਡੀ ਸਿੱਖ ਕੌਮ ਡਟ ਕੇ ਖੜੀ ਹੈ। ਤੇ ਸਾਡੇ ਕੱਲ ਕਿਸੇ ਵੀਰ ਨੇ ਥੋੜੀ ਜਿਹੀ ਕੋਈ ਗੱਲ ਕਹੀ ਸੀ, ਕਹਿੰਦੇ ਉੱਥੇ ਹਾਲਾਤ ਵਿਗੜਨ ਵਾਲੇ ਨੇ, ਕਿ ਉੱਥੇ ਗੋਲੀ ਦਾ ਆਰਡਰ ਹੋਣ ਵਾਲਾ ਹੈ, ਕੋਈ ਵਾਰਦਾਤ ਇੱਦਾਂ ਨਾ ਹੋ ਜੇ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਇਦੋਂ ਵਧੀਆ ਹੋਰ ਕੀ ਮੌਕਾ ਹੈ ਕਿ ਗੋਲੀ ਵੱਜੂ ਤਾਂ ਪਹਿਲਾਂ ਮੇਰੇ ਵੱਜੇ, ਮੈਂ ਕਹਿੰਦਾ ਸਭ ਤੋਂ ਪਹਿਲਾਂ ਉੱਥੇ ਗੋਲੀ ਦਾ ਆਰਡਰ ਕੋਈ ਕਰੇ, ਅਸੀਂ ਜਿਹੜੀ ਇਹੋ ਜਿਹੀ ਸ਼ਹੀਦੀ ਬਰਕਰਾਰ ਰਹੂਗੀ। ਸੋ ਅਸੀਂ ਕਿਸਾਨੀ ਸੰਘਰਸ਼ ਦੇ ਨਾਲ ਬਿਲਕੁਲ ਡਟ ਕੇ ਖੜੇ ਹਾਂ, ਜਿੰਨਾ ਚਿਰ ਅਸੀਂ ਜਿੱਤ ਕੇ ਨਹੀਂ ਆਉਂਦੇ ਅਸੀਂ ਵਾਪਸ ਨਹੀਂ ਮੁੜਦੇ। ਤੇ ਬਾਕੀ ਧੰਨਵਾਦ ਕਰਦਾ ਮੇਰੀ ਸਾਰੀ ਟੀਮ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ ਤੇ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਬਾਈ ਗੁਲਾਬ ਮਾਨ ਜੀ, ਸੁਖਜਿੰਦਰ ਜੀ ਤੇ ਹੋਰ ਮੇਰੇ ਸਾਥੀ ਵੀਰ, ਜਿਨ੍ਹਾਂ ਸਦਕਾ ਅਸੀਂ ਇਹ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਤੇ ਪਿੱਛੇ ਨਹੀਂ ਹਟਦੇ ਇਹ ਵੀ ਜਿਹੜੇ ਨੌਜਵਾਨ ਆ ਜਿਹੜੇ ਤੁਰ ਪਏ ਹੁਣ ਦਿੱਲੀ ਨੂੰ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਸਦੀਪ ਸਿੰਘ ਹੈ ਜੀ। ਆਪਣਾ ਟੌਮ ਐਂਡ ਜੈਰੀ ਪੀਜ਼ਾ ਅਸੀਂ 24 ਤਰੀਕ ਤੋਂ ਲੈ ਕੇ ਤੇ 30 ਤਰੀਕ ਤੱਕ ਲੰਗਰ ਦਾ ਸੋਚਿਆ ਹੋਇਆ ਹੈਗਾ। ਤੇ ਨਾਲ ਮੇਰੇ ਹੀਰਾ ਇੰਕ ਸਟੂਡੀਓ ਵਾਲਾ ਟੈਟੂ ਵਾਲਾ ਮੁੰਡਾ ਹੈਗਾ, ਉਹਨੇ ਵਧੀਆ ਆਪਣਾ ਸਾਥ ਦਿੱਤਾ ਜੀ। ਤੇ ਮੈਂ ਤਾਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਜੀ।
ਹਾਂਜੀ, ਲਾ ਦਿਓ ਨਾਰਾ ਫਿਰ ਇੱਕ ਜਾਂਦੇ ਸਾਰੇ ਨਾਰਾ ਲਾ।
ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਮੋਦੀ ਸਰਕਾਰ ਕੇਂਦਰ ਸਰਕਾਰ ਕਿਸਾਨ ਏਕਤਾ ਕਿਸਾਨ ਮਜ਼ਦੂਰ ਏਕਤਾ ਕੇਂਦਰ ਸਰਕਾਰ ਕਾਨੂੰਨ ਵਾਪਸ ਲਓ,
ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। ਵਾਪਸ ਲਓ, ਵਾਪਸ ਲਓ।
ਹਰ ਹਾਲਤ 'ਚ ਵਾਪਸ ਕਰਾ ਕੇ ਰਵਾਂਗੇ,
ਕਰਾ ਕੇ ਰਵਾਂਗੇ, ਕਰਾ ਕੇ ਰਵਾਂਗੇ।
ਮੋਦੀ ਸਰਕਾਰ ਮੋਦੀ ਸਰਕਾਰ ਬੋਲੇ ਸੋ ਨਿਹਾਲ।
ਮੁਰਦਾਬਾਦ। ਮੁਰਦਾਬਾਦ।
ਬਹੁਤ ਵਧੀਆ ਉਪਰਾਲਾ ਕੀਤਾ। ਜਿਸ ਤਰ੍ਹਾਂ ਪੰਜਾਬੀ ਸਿੰਗਰ ਆ ਜਿਹੜੇ ਉਹ ਦਿੱਲੀ ਦੇ ਵਿੱਚ ਧਰਨੇ ਤੇ ਬੈਠੇ ਆ, ਬਾਕੀ ਜਿਹੜੇ ਸਾਊਂਡ ਵਾਲੇ, ਡੀਜੇ ਦਾ ਕੰਮ ਕਰਨ ਵਾਲੇ ਵੀਰ ਵੀ ਬਠਿੰਡਾ ਤੋਂ ਰਵਾਨਾ ਹੋ ਰਹੇ ਆ। ਇਸ ਤੋਂ ਪਹਿਲਾਂ ਉਹਨਾਂ ਨੇ ਲੰਗਰ ਲਗਾਇਆ, ਹੁਣ ਉੱਥੇ ਜਾ ਕੇ ਕਿੰਨੂਆਂ ਦਾ ਲੰਗਰ ਆ ਜਿਹੜਾ ਉੱਥੇ ਦਿੱਲੀ ਸੇਵਾ ਲਾਉਣਗੇ। ਤੇ ਕਿਸੇ ਗੱਲ ਤੋਂ ਇਹ ਹੁਣ ਪਿੱਛੇ ਨਹੀਂ ਹਟਦੇ। ਤੇ ਅਸੀਂ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਹਰ ਇੱਕ ਨੂੰ ਹੁਣ ਇਸ ਸੰਘਰਸ਼ ਦੇ ਵਿੱਚ ਅੱਗੇ ਆਉਣਾ ਚਾਹੀਦਾ ਤਾਂ ਜੋ ਜਿਹੜੇ ਕਾਨੂੰਨ ਆ ਜਿਹੜੇ ਇਹ ਵਾਪਸ ਲੈਤੇ ਜਾਣ। ਮੈਂ ਨਰੇਸ਼ ਸ਼ਰਮਾ, Now Punjab, Bathinda.